ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਸ਼ਰਾਬ ਦੀ ਬੋਤਲ। ਮੇਰੇ ਸਾਹਮਣੇ ਅੰਗੀਠੀ ਤੇ ਸ਼ਰਾਬ ਦੀ ਇੱਕ ਬੋਤਲ ਪਈ ਹੈ। ਅੱਜ ਕਿਤਨੇ ਦਿਨਾਂ ਤੋਂ ਮੇਰੀ ਤ੍ਰੀਮਤ ਨੇ ਇਹ ਬੋਤਲ ਮੰਗਵਾਈ ਸੀ ਮੇਰੇ ਇੱਕ ਦੋਸਤ ਲਈ, ਜੋ ਸਾਡੇ ਘਰ ਠਹਿਰਨ ਲਈ ਆ ਰਿਹਾ ਸੀ, ਪਰ ਉਸਨੇ ਇਰਾਦਾ ਬਦਲ ਲਿਆ ਤੇ ਇਹ ਬੋਤਲ ਉਦੋਂ ਦੀ ਉਂਝ ਦੀ ਉਂਝ ਬੰਦ ਪਈ ਹੈ। ਹੁਣ ਮੇਰੇ ਬੱਚੇ ਦੀ ਮਾਂ ਸੋਚਦੀ ਹੈ, ਬਰਾਂਡੀ ਘਰ ਰੱਖੀ ਚੰਗੀ ਹੁੰਦੀ ਹੈ, ਨਜ਼ਲਾ ਹੋਵੇ ਤਾਂ ਬੱਚੇ ਨੂੰ ਇੱਕ ਅੱਧ ਚਮਚ ਨਾਲ ਆਰਾਮ ਆ ਜਾਂਦਾ ਹੈ। ਤੇ ਮੈਂ ਸੋਚਦਾ ਚੁੱਕ ਕੇ ਇਸ ਬੋਤਲ ਨੂੰ ਦਵਾਈਆਂ ਵਾਲੀ ਅਲਮਾਰੀ ਵਿੱਚ ਰੱਖ ਦਿਆਂ। ਇੰਜ ਅੰਗੀਠੀ ਤੇ ਧਰੀ ਇਸ ਤੇ ਹਰ ਰੋਜ਼ ਮਿੱਟੀ ਪੈਂਦੀ ਰਹਿੰਦੀ ਹੈ ਤੇ ਨੌਕਰ ਹਰ ਰੋਜ਼ ਇਹਨੂੰ ਸਾਫ਼ ਕਰਦਾ। ਸ਼ਰਾਬ ਦੀ ਅੰਗੀਠੀ ਤੇ ਧਰੀ ਇਸ ਬੋਤਲ ਨੂੰ ਵੇਖ ਕੇ ਮੈਨੂੰ ਆਪਣੇ ਕਾਲਜ ਦੇ ਜ਼ਮਾਨੇ ਦੇ ਉਹ ਦਿਨ ਯਾਦ ਆਉਂਦੇ ਹਨ, ਜਦੋਂ ਸਾਡੇ ਪਿੰਡ ਵਾਲੇ ਘਰ ਦੇ ਕਮਰੇ ਦੀ ਅੰਗੀਠੀ ਤੇ ਇੰਜ ਹੀ ਸ਼ਰਾਬ ਦੀ ਇੱਕ ਬੋਤਲ ਰੱਖੀ ਰਹਿੰਦੀ ਸੀ। ਮੇਰੇ ਪਿਤਾ ਜੀ ਨੂੰ ਕਿਸੇ ਨੇ ਬੀਅਰ ਦੀਆਂ ਬਹੁਤ ਸਾਰੀਆਂ ਬੋਤਲਾਂ ਦਿੱਤੀਆਂ। ਉਹਨਾਂ ਨੇ ਬਾਕੀ ਤੇ ਵੰਡ ਛੱਡੀਆਂ, ਇੱਕ ਲਿਆ ਕੇ ਘਰ ਰੱਖ ਦਿੱਤੀ ਤੇ ਇੰਜ ਜਦੋਂ ਕਿਤਨੇ ਦਿਨ ਪਈ ਰਹੀ, ਉਸ ਤੇ ਮਿੱਟੀ ਪੈਣ ਲੱਗੀ ਤਾਂ ਮੈਨੂੰ ਇੱਕ ਰੋਜ਼ ਉਹਨਾਂ ਨੇ ਗੱਲਾਂ-ਗੱਲਾਂ ਵਿੱਚ ਕਿਹਾ, ਬੀਅਰ ਕੋਈ ਮਾੜੀ ਚੀਜ਼ ਨਹੀਂ ਹੁੰਦੀ, ਬੰਦੇ ਨੂੰ ਮੋਟਾ ਕਰਦੀ ਹੈ। ਪਰ ਮੈਨੂੰ ਸ਼ਰਾਬ ਦੇ ਨਾਂ ਤੋਂ ਨਫ਼ਰਤ ਸੀ ਤੇ ਮੈਂ ਉਹਨਾਂ ਦੀ ਰਾਏ ਵੱਲ ਧਿਆਨ ਨਾ ਦਿੱਤਾ। ਸਾਡੇ ਪਿੰਡ ਮੇਰੇ ਇੱਕ ਦੋਸਤ ਦਾ ਵੱਡਾ ਭਰਾ ਵੇਖਦਿਆਂ ਵੇਖਦਿਆਂ ਲਾਲ ਤੇ ਮੋਟਾ ਹੋ ਗਿਆ ਸੀ ਤੇ ਪਿੰਡ ਵਿੱਚ ਸਾਰੇ ਦੱਬੀ ਜ਼ਬਾਨ ਨਾਲ ਕਹਿੰਦੇ, ਉਹ ਹਰ ਰੋਜ਼ ਬੀਅਰ ਪੀਂਦਾ ਸੀ। ਇੱਕ ਰੋਜ਼ ਮੇਰਾ ਉਹੀ ਦੋਸਤ ਸਾਡੇ ਘਰ ਆਇਆ ਤੇ ਮੇਰੇ ਪਿਤਾ ਜੀ ਨੇ ਉਹਨੂੰ ਬੀਅਰ ਦੀ ਬੋਤਲ ਖੋਲ੍ਹ ਦਿੱਤੀ। ਨਾਲ ਮੈਨੂੰ ਵੀ ਬੈਠਣਾ ਪਿਆ। ਮੈਂ ਇੱਕ ਘੁੱਟ ਭਰਿਆ ਤੇ ਮੈਨੂੰ ਇੰਜ ਲੱਗਾ ਜਿਵੇਂ ਹੁਣੇ ਸਭ ਕੁਝ ਖਾਧਾ ਪੀਤਾ ਮੈਂ ਉਲਟ ਦਿਆਂਗਾ ਤੇ ਬਾਕੀ ਸਮਾਂ ਖਾਣ ਲਈ ਰੱਖੀ ਨਮਕੀਨ ਚੀਜ਼ ਦੇ ਮੈਂ ਫੱਕੇ ਮਾਰਦਾ ਰਿਹਾ। ਬੀਏ ਦੇ ਇਮਤਿਹਾਨ ਤੇ ਐਮਏ ਵਿੱਚ ਦਾਖਲ ਹੋਣ ਤੇ ਦਰਮਿਆਨੀ 4-5 ਮਹੀਨੇ ਮੈਥੋਂ ਕਟੀਂਦਿਆਂ ਨਹੀਂ ਸਨ ਕੱਟਦੇ। ਸ਼ਾਮ ਨੂੰ ਮੈਂ ਕਲੱਬ ਜਾਣਾ ਸ਼ੁਰੂ ਕਰ ਦਿੱਤਾ। ਕਲੱਬ ਵਿੱਚ ਸਭ ਲੋਕ ਸ਼ਰਾਬ ਪੀਂਦੇ ਸਨ, ਨਿੱਕੇ ਵੱਡੇ, ਔਰਤਾਂ ਮਰਦ। ਲੋਕੀ ਆਪ ਪੀਂਦੇ ਸਨ, ਹੋਰਨਾਂ ਨੂੰ ਪਿਆਉਂਦੇ ਸਨ। ਔਰਤਾਂ ਆਪਣੇ ਮਰਦਾਂ ਕੋਲ ਬੈਠ ਕੇ ਪੀਂਦੀਆਂ ਸਨ, ਪਰਾਏ ਮਰਦਾਂ ਕੋਲ ਵੀ ਜਾ ਕੇ ਪੀਂਦੀਆਂ ਸਨ।
ਇਸ ਫਜ਼ਾ ਵਿੱਚ ਮੈਂ ਸੋਚਿਆ, ਜੇ ਮੈਂ ਕਿਹਾ ਮੈਂ ਸ਼ਰਾਬ ਨਹੀਂ ਪੀਂਦਾ ਤਾਂ ਸਾਰੇ ਮੈਨੂੰ ਗਵਾਰ ਸਮਝਣਗੇ ਤੇ ਮੈਂ ਵੀ ਇੱਕ ਅੱਧਾ ਪੈਗ ਲੈ ਕੇ ਆਪਣੇ ਅੱਗੇ ਰੱਖ ਲੈਂਦਾ ਤੇ ਜ਼ਿਆਦਾ ਧਿਆਨ ਕਬਾਬ ਆਦਿ ਇਸ ਤਰ੍ਹਾਂ ਦੀਆਂ ਨਮਕੀਨ ਚੀਜ਼ਾਂ ਵੱਲ ਦਿੰਦਾ। ਕਲੱਬ ਵਿੱਚ ਮੇਰਾ ਇੱਕ ਦੋਸਤ ਬਣਿਆ ਜੋ ਪਾਣੀ ਵਾਂਗ ਸ਼ਰਾਬ ਪੀਂਦਾ ਸੀ। ਅਸੀਂ ਇਕੱਠੇ ਮੋਟਰ ਵਿੱਚ ਜਾਂਦੇ, ਇਕੱਠੇ ਵਾਪਸ ਆਉਂਦੇ। ਇੱਕ ਦਿਨ ਬਾਰਿਸ਼ ਹੋ ਕੇ ਹਟੀ ਸੀ ਤੇ ਠੰਡੀ ਠੰਡੀ ਹਵਾ ਚੱਲ ਰਹੀ ਸੀ। ਕੋਈ ਤਰਕਾਲਾਂ ਵੇਲੇ ਅਸੀਂ ਕਲੱਬ ਗਏ। ਮੇਰੇ ਦੋਸਤ ਨੇ ਮੋਟਰ ਕਲੱਬ ਦੇ ਪਿੱਛੇ ਬਗੀਚੇ ਵਿੱਚ ਜਾ ਖੜ੍ਹੀ ਕੀਤੀ ਤੇ ਕਹਿਣ ਲੱਗਾ, ਅੱਜ ਸ਼ਰਾਬ ਮੋਟਰ ਵਿੱਚ ਹੀ ਬੈਠ ਕੇ ਪੀਆਂਗੇ। ਬਹਿਰੇ ਨੇ ਉੱਥੇ ਹੀ ਜਾਮ ਲਿਆਉਣੇ ਸ਼ੁਰੂ ਕਰ ਦਿੱਤੇ। ਮੇਰੇ ਦੋਸਤ ਨੂੰ ਪਤਾ ਸੀ ਮੈਂ ਸ਼ਰਾਬ ਕੋਈ ਖਾਸ ਨਹੀਂ ਪੀਂਦਾ, ਪਰ ਜਿਉਂ-ਜਿਉਂ ਉਸਦੀ ਸ਼ਰਾਬ ਚੜ੍ਹਦੀ, ਉਹ ਮੇਰੇ ਲਈ ਆਰਡਰ ਦਿੰਦਾ ਤੇ ਮੈਨੂੰ ਮਜਬੂਰ ਕਰਦਾ ਮੈਂ ਉਹਦਾ ਸਾਥ ਦਿਆਂ। ਸ਼ਰਾਬੀ ਦੀ ਜ਼ਿੱਦ ਬੁਰੀ ਹੁੰਦੀ ਹੈ, ਇਹ ਮੈਨੂੰ ਪਹਿਲੀ ਵਾਰ ਉਸ ਰੋਜ਼ ਪਤਾ ਲੱਗਾ। ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀ। ਅਸਮਾਨ ਤੇ ਬੱਦਲ ਉਮੜੇ ਹੋਏ ਸਨ। ਚੰਨ ਕਦੀ ਕਿਤੋਂ ਸਰੇੜੀ ਕੱਢਣ ਦੀ ਕੋਸ਼ਿਸ਼ ਕਰਦਾ, ਫੇਰ ਜਿਵੇਂ ਉਹਨੂੰ ਦਬੋਚ ਲਿਆ ਜਾਂਦਾ। ਠੰਡੀ ਠੰਡੀ ਹਵਾ ਵਿੱਚ ਦਰੱਖਤਾਂ ਦੇ ਹੇਠ ਫੁੱਲਾਂ ਦੀਆਂ ਕਿਆਰੀਆਂ ਕੋਲ ਮੋਟਰ ਵਿੱਚ ਬੈਠੇ ਮੇਰਾ ਦੋਸਤ ਪੀਂਦਾ ਰਿਹਾ, ਪੀਂਦਾ ਰਿਹਾ, ਨਾਲ-ਨਾਲ ਮੇਰੇ ਲਈ ਵੀ ਜਾਮ ਤੇ ਜਾਮ ਮੰਗਵਾਉਂਦਾ ਤੇ ਉਹਨੂੰ ਪਤਾ ਨਹੀਂ ਸੀ ਲੱਗਦਾ ਮੈਂ ਮੋਟਰ ਵਿੱਚੋਂ ਬਾਹਰ ਹੱਥ ਕੱਢ ਕੇ ਆਹਿਸਤਾ ਆਹਿਸਤਾ ਵਿਸਕੀ ਨੂੰ ਵੀਟਦਾ ਜਾ ਰਿਹਾ ਸਾਂ। ਢੇਰ ਰਾਤ ਗਏ ਅਸੀਂ ਘਰ ਮੁੜੇ। ਮੈਨੂੰ ਜ਼ਰਾ ਇਤਬਾਰ ਨਹੀਂ ਸੀ ਕਿ ਉਸ ਮੋਟਰ ਵਿੱਚ ਅਸੀਂ ਆਪਣੇ ਟਿਕਾਣੇ ਤੇ ਖਰਾਵੇਂ ਪੁੱਜ ਸਕਾਂਗੇ, ਪਰ ਇੱਕ ਹੈਰਾਨ ਕਰ ਦੇਣ ਵਾਲੀ ਇਹਤਿਆਤ ਨਾਲ ਉਸਨੇ ਮੋਟਰ ਨੂੰ ਆਪਣੇ ਗਰਾਜ ਵਿੱਚ ਲਿਆ ਖੜ੍ਹਾ ਕੀਤਾ। ਉਹ ਰਾਤ ਮੈਂ ਆਪਣੇ ਦੋਸਤ ਦੇ ਹੀ ਰਿਹਾ। ਮੈਨੂੰ ਡਰ ਸੀ ਇਤਨੀ ਸ਼ਰਾਬ ਪੀ ਕੇ ਉਹ ਕੁਝ ਕਰ ਨਾ ਬਹੇ, ਉਹਨੂੰ ਕੁਝ ਹੋ ਨਾ ਜਾਏ। ਉਹੀ ਗੱਲ ਹੋਈ। ਅਜੇ ਅਸੀਂ ਕਮਰੇ ਵਿੱਚ ਪਹੁੰਚੇ ਹੀ ਸਾਂ ਕਿ ਉਸ ਗੁਸਲਖਾਨੇ ਵਿੱਚ ਜਾ ਕੇ ਉਲਟੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਉਲਟੀਆਂ ਕਰਦਾ ਰਿਹਾ, ਫਿਰ ਗੁਸਲਖਾਨੇ ਨੂੰ ਧੋਂਦਾ ਰਿਹਾ। ਪਤਾ ਨਹੀਂ ਕਿਤਨੇ ਚਿਰ ਬਾਅਦ ਅੱਖਾਂ ਨੀਵੀਆਂ ਪਾਈ ਸ਼ਰਮਿੰਦਾ ਜਿਹਾ ਹੋਇਆ ਉਹ ਸੌਣ ਲਈ ਆਇਆ। ਮੈਂ ਸਖਤ ਉਨੀਂਦਰੇ ਵਿੱਚ ਸਾਂ। ਕੋਈ ਗੱਲ ਕੱਥ ਕੀਤੇ ਬਗੈਰ ਅਸੀਂ ਆਪਣੇ ਆਪਣੇ ਪਲੰਘਾਂ ਤੇ ਪੈ ਗਏ। ਅਸਲ ਵਿੱਚ ਸ਼ਰਾਬ ਦਾ ਚਸਕਾ ਮੈਨੂੰ ਨੌਕਰੀ ਕਰਨ ਤੋਂ ਕੁਝ ਚਿਰ ਬਾਅਦ ਪਿਆ। ਜਿਸ ਦਫ਼ਤਰ ਵਿੱਚ ਮੈਂ ਕੰਮ ਕਰਦਾ ਸਾਂ, ਉੱਥੇ ਦੇ ਸਾਰੇ ਅਫਸਰ ਮਹੀਨੇ ਵਿੱਚ ਇੱਕ ਵਾਰ ਕਿਤੇ ਬੈਠ ਕੇ ਇਕੱਠੇ ਦਾਰੂ ਪੀਂਦੇ ਸਨ, ਇਕੱਠੇ ਖਾਂਦੇ ਸਨ, ਗੱਪਾਂ ਮਾਰਦੇ ਸਨ ਤੇ ਇੰਜ ਕਦੀ-ਕਦੀ ਸਵੇਰ ਦੇ 4 ਵੱਜ ਜਾਂਦੇ ਸਨ। ਤਾਂ ਵੀ ਮੈਂ ਇੱਕ ਜਾਂ ਦੋ ਜਾਮ ਤੋਂ ਜ਼ਿਆਦਾ ਕਦੀ ਨਹੀਂ ਸੀ ਪੀ ਸਕਿਆ। ਦੋ ਘੁੱਟ ਭਰ ਕੇ ਮੇਰੀਆਂ ਅੱਖਾਂ ਮੁੰਦਣੀਆਂ ਸ਼ੁਰੂ ਹੋ ਜਾਂਦੀਆਂ। ਸਾਹਮਣੇ ਮਗ ਰਹੀ ਅੰਗੀਠੀ ਦੇ ਕੋਲ ਢੁੱਕ ਕੇ ਮੈਂ ਬੈਠ ਜਾਂਦਾ ਤੇ ਬਾਕੀ ਵਕਤ ਅੱਗ ਨਾਲ ਖੇਡਦਾ ਰਹਿੰਦਾ, ਕੁਝ ਸੁੱਤਾ-ਸੁੱਤਾ ਤੇ ਕੁਝ ਜਾਗਦਾ-ਜਾਗਦਾ। ਕਦੀ-ਕਦੀ ਆਪਣੇ ਸਾਹਮਣੇ ਬੈਠੀ ਸਾਡੇ ਨਾਲ ਕੰਮ ਕਰਦੀ ਕੁੜੀ ਨੂੰ ਵੇਖ ਲੈਂਦਾ। ਜਾਂ ਤੇ ਉਹ ਸ਼ਰਾਬ ਪੀ ਰਹੀ ਹੁੰਦੀ ਜਾਂ ਸਿਗਰਟ ਦੀ ਕਸ਼ ਲਾ ਰਹੀ ਹੁੰਦੀ। ਮੁੜ-ਮੁੜ ਉਹ ਆਪਣੇ ਮਰਦ ਅਫ਼ਸਰਾਂ ਨੂੰ ਕਹਿੰਦੀ, ਜੋ ਮਰਜ਼ੀ ਗੱਲਾਂ ਉਹ ਪਏ ਕਰਨ। ਹੁਣ ਉਸ ਨੂੰ ਕੁਝ ਨਹੀਂ ਸੀ ਸੁਣਾਈ ਦਿੰਦਾ ਤੇ ਸਭ ਮੰਨਦੇ ਸਨ। ਤੀਜੇ ਜਾਮ ਤੋਂ ਬਾਅਦ ਰਮਾ ਨੂੰ ਠੀਕ ਸੁਣਾਈ ਦੇਣਾ ਬੰਦ ਹੋ ਜਾਂਦਾ ਸੀ। ਮਖ਼ਮੂਰ ਆਪਣੀਆਂ ਅੱਖਾਂ ਨੂੰ ਭਖ ਰਹੇ ਅੰਗ ਦੇ ਅੰਗਿਆਰਾਂ ਵਿੱਚ ਟਿਕਾਈ ਉਹ ਨਿਰਲੇਪ ਜਿਹੀ ਹੋ ਕੇ ਬੈਠ ਜਾਂਦੀ ਤੇ ਬਾਕੀ ਸਾਡੇ ਸਾਥੀ ਸ਼ੇਅਰ ਪੜ੍ਹਦੇ ਰਹਿੰਦੇ, ਲਤੀਫੇ ਸੁਣਾਉਂਦੇ ਰਹਿੰਦੇ, ਇੱਕ ਦੂਜੇ ਨਾਲ ਹਰ ਤਰ੍ਹਾਂ ਦੇ ਮਜ਼ਾਕ ਕਰਦੇ ਰਹਿੰਦੇ। ਪਾਰਟੀ ਖਤਮ ਹੋਣ ਤੀਕ ਮੈਂ ਤਕਰੀਬਨ ਸੌਂ ਚੁੱਕਾ ਹੁੰਦਾ। ਸੁੱਤਾ-ਸੁੱਤਾ ਮੈਂ ਉੱਠਦਾ, ਸੁੱਤਾ-ਸੁੱਤਾ ਮੋਟਰ ਵਿੱਚ ਬੈਠਦਾ, ਸੁੱਤਾ-ਸੁੱਤਾ ਘਰ ਅੱਪੜਦਾ, ਸੁੱਤਾ-ਸੁੱਤਾ ਕੱਪੜੇ ਬਦਲਦਾ ਤੇ ਫੇਰ ਪਲੰਘ ਤੇ ਮੂਧਾ ਪੈ ਜਾਂਦਾ। ਸ਼ਰਾਬ ਦਾ ਘੁੱਟ ਮੂੰਹ ਲਾਉਣ ਨਾਲ ਹੀ ਜਿਹੜੀ ਮੈਨੂੰ ਨੀਂਦਰ ਆਉਣੀ ਸ਼ੁਰੂ ਹੋ ਜਾਂਦੀ ਸੀ, ਇਸ ਦੀ ਕਹਾਣੀ ਸਭ ਮੇਰੇ ਦੋਸਤਾਂ ਵਿੱਚ ਫੈਲ ਗਈ ਤੇ ਸਾਰੇ ਮੇਰੇ ਉੱਤੇ ਹੱਸਿਆ ਕਰਦੇ ਸਨ। ਲਾਹੌਰ ਦੀ ਇੱਕ ਸ਼ਾਮ ਮੈਨੂੰ ਯਾਦ ਹੈ। ਆਪਣੇ ਹੋਸਟਲ ਤੋਂ ਇੱਕ ਕੁੜੀ ਮੈਨੂੰ ਮਿਲਣ ਆਈ। ਅਸੀਂ ਚਾਹ ਵੀ ਪੀ ਚੁੱਕੇ, ਮਾਲ ਰੋਡ ਤੇ ਚੱਕਰ ਵੀ ਲਾ ਲਿਆ, ਲਾਰੈਂਸ ਬਾਗ ਦੀ ਸੈਰ ਵੀ ਕਰ ਲਈ, ਪਰ ਉਹ ਵਾਪਸ ਜਾਣ ਦਾ ਨਾਂ ਹੀ ਨਾ ਲਏ। ਕਵੇ, ਅੱਜ ਸਾਰੀ ਰਾਤ ਅਸੀਂ ਇੰਜ ਹੀ ਘੁੰਮਦੇ ਰਹਾਂਗੇ, ਘੁੰਮਦੇ ਰਹਾਂਗੇ, ਨਹਿਰ ਤੇ ਚੱਲਾਂਗੇ, ਫੇਰ ਸ਼ਾਲਾਮਾਰ, ਫੇਰ ਰਾਵੀ ਦੇ ਕੰਢੇ, ਫੇਰ ਸ਼ਾਹਦਰੇ, ਤੇ ਇੰਜ ਸਵੇਰ ਹੋ ਜਾਵੇਗੀ। ਮੈਂ ਸੋਚਦਾ ਰਿਹਾ, ਸੋਚਦਾ ਰਿਹਾ। ਕੁਝ ਚਿਰ ਸੁਸਤਾਉਣ ਲਈ ਫੇਰ ਇੱਕ ਹੋਟਲ ਦੀ ਇਕਲਵੰਜੀ ਨੁੱਕਰ ਵਿੱਚ ਅਸੀਂ ਜਾ ਬੈਠੇ। ਅਤਿ ਸ਼ੋਖ ਤੇ ਜਵਾਨੀ ਦੇ ਚਾਅ ਵਿੱਚ ਉੱਡ ਰਹੀ ਉਸ ਨਵੇਂ ਖ਼ਿਆਲਾਂ ਦੀ ਕੁੜੀ ਤੋਂ ਮੈਂ ਪੁੱਛਿਆ, ਤੁਸੀਂ ਕੀ ਪੀਓਗੇ, ਵਿਸਕੀ ਜਾਂ ਹੋਰ ਕੁਝ? ਉਸ ਕੁੜੀ ਨੇ ਕਦੀ ਸ਼ਰਾਬ ਨਹੀਂ ਸੀ ਪੀਤੀ, ਪਰ ਉਸ ਸ਼ਾਮ ਉਸ ਦੀਆਂ ਅੱਖਾਂ ਵਿੱਚ ਜਿਹੜੇ ਸੁਪਨੇ ਲਟਕ ਰਹੇ ਸਨ, ਉਹਨਾਂ ਦੇ ਹੁਲਾਰ ਵਿੱਚ ਉਹ ਵਿਸਕੀ ਦਾ ਇੱਕ ਪੈਗ ਵੀ ਪੀ ਲਿਆ, ਇੱਕ ਹੋਰ ਛੋਟਾ ਵੀ ਪੀ ਲਿਆ ਤੇ ਕੋਈ ਅੱਧੇ ਘੰਟੇ ਬਾਅਦ ਜਦੋਂ ਅਸੀਂ ਹੋਟਲ ਤੋਂ ਬਾਹਰ ਨਿਕਲੇ, ਮੈਂ ਇੱਕ ਟੈਕਸੀ ਮੰਗਵਾਈ। ਟੈਕਸੀ ਵਾਲੇ ਨੂੰ ਉਹਦੇ ਹੋਸਟਲ ਦਾ ਨਾਂ ਦੱਸਿਆ। ਹੋਸਟਲ ਪੁੱਜ ਕੇ ਚੁੱਪ-ਚਪੀਤੇ ਉਹ ਕੁੜੀ ਮੋਟਰ ਤੋਂ ਉਤਰੀ। ਚੁੱਪ-ਚਪੀਤੇ ਉਸਨੇ ਮੈਨੂੰ ਨਮਸਤੇ ਕੀਤੀ ਤੇ ਨਸ਼ੇ ਵਿੱਚ ਮਖ਼ਮੂਰ, ਸ਼ਾਂਤ, ਅਡੋਲ, ਸੁੱਤੀ-ਸੁੱਤੀ ਗੇਟ ਪਿੱਛੇ ਹਨੇਰੇ ਵਿੱਚ ਉਹ ਗੁੰਮ ਹੋ ਗਈ।
ਇੰਜ ਹੀ ਇੱਕ ਵਾਰ ਮੈਂ ਆਪਣੀ ਇੱਕ ਹਸੀਨ ਦੋਸਤ ਨਾਲ ਸਫ਼ਰ ਕਰ ਰਿਹਾ ਸਾਂ। ਉਸ ਦੁਪਹਿਰ ਅਸੀਂ ਮਰੀ ਤੋਂ ਹੇਠ ਉਤਰੇ ਸਾਂ। ਸ਼ਾਮ ਰਾਵਲਪਿੰਡੀ ਛਾਵਣੀ ਕਿਸੇ ਦੇ ਕੱਟੀ। ਰਾਤ ਦੀ ਗੱਡੀ ਅਸੀਂ ਲਾਹੌਰ ਆਉਣਾ ਸੀ। ਸ਼ਾਮ ਦੇ ਖਾਣੇ ਤੋਂ ਪਹਿਲਾਂ ਸਾਡਾ ਮੇਜ਼ਬਾਨ ਸ਼ਰਾਬ ਪੀਂਦਾ ਰਿਹਾ। ਮੈਂ ਵੀ ਉਹਦੇ ਕਮਰੇ ਵਿੱਚ ਉਹਦੇ ਕੋਲ ਬੈਠਾ ਉਹਦੀਆਂ ਗੱਲਾਂ ਸੁਣਦਾ ਰਿਹਾ। ਖਾਣੇ ਤੋਂ ਬਾਅਦ ਅਸੀਂ ਸਟੇਸ਼ਨ ਤੇ ਆਏ। ਗੱਡੀ ਤੁਰੀ ਹੀ ਸੀ ਕਿ ਮੇਰੀ ਦੋਸਤ ਮੇਰੇ ਮੂੰਹ ਨੂੰ ਆ ਕੇ ਜਿਵੇਂ ਸੁੰਘਣ ਲੱਗ ਪਈ ਤੇ ਮੇਰੇ ਯਕੀਨ ਦਿਵਾਉਣ ਤੇ ਕਿ ਮੈਂ ਸ਼ਰਾਬ ਨਹੀਂ ਸੀ ਪੀਤੀ, ਉਸਨੇ ਲੱਖ ਲੱਖ ਰੱਬ ਦਾ ਸ਼ੁਕਰ ਕੀਤਾ। ਜਿਤਨਾ ਚਿਰ ਤੁਸੀਂ ਬੰਦ ਕਮਰੇ ਵਿੱਚ ਬੈਠੇ ਰਹੇ ਤੇ ਬੈਰਾ ਕਦੀ ਸੋਡਾ ਤੇ ਕਦੀ ਬਰਫ਼ ਅੰਦਰ ਲਿਜਾਂਦਾ ਸੀ, ਉਸ ਮੈਨੂੰ ਦੱਸਿਆ, ਮੈਂ ਹੱਥ ਜੋੜ-ਜੋੜ ਅੱਲਾ ਅੱਗੇ ਦੁਆਵਾਂ ਕਰਦੀ ਰਹੀ, ਹਾਏ ਰੱਬਾ, ਇਹ ਸ਼ਰਾਬ ਨਾ ਪੀਣ, ਇਹ ਸ਼ਰਾਬ ਨਾ ਪੀਣ। ਮੇਰੀ ਹਸੀਨ ਦੋਸਤ ਨੂੰ ਡਰ ਸੀ ਜੇ ਮੈਂ ਘੁੱਟ ਸ਼ਰਾਬ ਦਾ ਪੀ ਲਿਆ ਤਾਂ ਗੱਡੀ ਵਿੱਚ ਬੈਠਦਿਆਂ ਹੀ ਮੈਂ ਸੌਂ ਜਾਵਾਂਗਾ। ਤੇ ਉਹ ਸਾਰੀ ਦੀ ਸਾਰੀ ਰਾਤ ਅਸੀਂ ਖਿੜਕੀ ਵਿੱਚ ਬੈਠੇ ਜਿਹਲਮ ਟੱਪੇ, ਚਨਾਹ ਨੂੰ ਪਾਰ ਕੀਤਾ ਤੇ ਫਿਰ ਰਾਵੀ ਉਲੰਘ ਕੇ ਸਵੇਰੇ ਲਾਹੌਰ ਪੁੱਜ ਗਏ। ਰਾਵਲਪਿੰਡੀ ਦਾ ਮੇਰਾ ਉਹ ਦੋਸਤ ਇੱਕ ਵਾਰ ਮੈਨੂੰ ਲਾਹੌਰ ਮਿਲਣ ਆਇਆ। ਸ਼ਾਮੀਂ ਮੈਂ ਉਸ ਨੂੰ ਕਲੱਬ ਲੈ ਗਿਆ। ਸਰਦੀਆਂ ਦੇ ਦਿਨ ਸਨ, ਬਾਹਰ ਬਾਰਿਸ਼ ਹੋ ਰਹੀ ਸੀ। ਸਾਰੀ ਸ਼ਾਮ ਉਹ ਸ਼ਰਾਬ ਪੀਂਦਾ ਰਿਹਾ, ਪੀਂਦਾ ਰਿਹਾ। ਮੈਂ ਕਦੀ ਉਹਦਾ ਸਾਥ ਦੇਣ ਲਈ ਇੱਕ ਘੁੱਟ ਲੈ ਲੈਂਦਾ, ਕਦੀ ਤਾਸ਼ ਖੇਡਣ ਲੱਗ ਜਾਂਦਾ, ਕਦੀ ਅਖ਼ਬਾਰ ਪੜ੍ਹਨੀ ਸ਼ੁਰੂ ਕਰ ਦਿੰਦਾ, ਕਦੀ-ਕਦੀ ਰਸਾਲਾ ਖੋਲ੍ਹ ਬੈਠਦਾ। ਉਸ ਰਾਤ ਅਸੀਂ ਖਾਣਾ ਵੀ ਕਲੱਬ ਹੀ ਖਾਧਾ। ਖਾਣਾ ਖਾਣ ਦੇ ਦੌਰਾਨ, ਖਾਣਾ ਖਾਣ ਤੋਂ ਬਾਅਦ ਮੇਰੇ ਦੋਸਤ ਦੇ ਹੱਥੋਂ ਗਲਾਸ ਬਿਲਕੁਲ ਨਾ ਛੁੱਟਿਆ। ਕੋਈ 12 ਵਜੇ ਸਨ ਰਾਤ ਦੇ ਕਿ ਅਸੀਂ ਕਲੱਬ ਤੋਂ ਬਾਹਰ ਨਿਕਲੇ। ਰਾਤ ਹਨੇਰੀ ਸੀ, ਬਾਰਿਸ਼ ਅਜੇ ਵੀ ਹੋ ਰਹੀ ਸੀ। ਮੈਂ ਆਪਣੇ ਦੋਸਤ ਨੂੰ ਸੰਭਾਲਦਾ ਹੀ ਰਿਹਾ, ਸੰਭਾਲਦਾ ਹੀ ਰਿਹਾ, ਪਰ ਸੜਕ ਤੱਕ ਪਹੁੰਚਣ ਤੱਕ ਚਿੱਕੜ ਵਿੱਚ ਉਹ ਕੋਈ ਤਿੰਨ ਵਾਰ ਤਿਲਕਿਆ। ਇੱਕ ਵਾਰ ਤੇ ਉਸ ਆਪਣੇ ਅਤਿ ਕੀਮਤੀ ਸੂਟ ਨੂੰ ਲੱਥ-ਪੱਥ ਕਰ ਲਿਆ। ਬਾਹਰ ਟੈਕਸੀ ਵਿੱਚ ਬੈਠਣ ਤੋਂ ਪਹਿਲੇ ਅਸੀਂ ਸੁਭਾਵਿਕ ਹੀ ਇੱਕ ਬਿਜਲੀ ਦੇ ਖੰਭੇ ਹੇਠ ਜਾ ਖਲੋਤੇ। ਮੈਂ ਵੇਖਿਆ ਮੇਰੇ ਦੋਸਤ ਦੀਆਂ ਅੱਖਾਂ ਲਾਲ-ਬਿੰਬ ਹੋ ਰਹੀਆਂ ਸਨ। ਉਹਦੇ ਹੋਂਠ ਸੁੱਜੇ ਸਨ, ਖੁੱਲ੍ਹੇ ਹੋਏ ਸਨ। ਉਹਦੀਆਂ ਟੰਗਾਂ ਤੇ ਉਹਦਾ ਸਰੀਰ ਬੇਕਾਬੂ ਹੋ ਕੇ ਜਿਵੇਂ ਝੂਲ ਰਿਹਾ ਸੀ। ਚਿੱਕੜ ਨਾਲ ਉਹਦਾ ਨਵਾਂ ਗਰਮ ਸੂਟ ਇੱਕ ਪਾਸਿਓਂ ਲਿਬੜਿਆ ਹੋਇਆ ਸੀ। ਮੈਂ ਟੈਕਸੀ ਵਿੱਚੋਂ ਉਹਦਾ ਓਵਰਕੋਟ ਕੱਢ ਕੇ ਉਸ ਨੂੰ ਪਵਾ ਦਿੱਤਾ। ਟੈਕਸੀ ਵਿੱਚ ਬੈਠ ਕੇ ਮੈਂ ਡਰਾਈਵਰ ਨੂੰ ਘਰ ਲਿਜਾਣ ਲਈ ਕਿਹਾ, ਪਰ ਮੇਰਾ ਦੋਸਤ ਤੇ ਹੋਰ ਹੀ ਟਾਹਲਾਂ ਤੇ ਚੜ੍ਹਿਆ ਹੋਇਆ ਸੀ। ਅਖੀਰ ਮੈਂ ਉਸ ਨੂੰ ਟੈਕਸੀ ਤੋਂ ਬਾਹਰ ਕੱਢ ਲਿਆਂਦਾ ਤੇ ਇੱਕ ਅਲਵੰਜੇ ਲਿਜਾ ਕੇ ਸਮਝਾਇਆ ਕਿ ਗਾਣਾ ਸੁਣਨ ਮੈਂ ਉਸ ਦੇ ਨਾਲ ਬਿਲਕੁਲ ਨਹੀਂ ਜਾ ਸਕਦਾ।
ਆਖਿਰ ਜ਼ਿੰਦਗੀ ਦੇ ਕੋਈ ਤੇ ਅਸੂਲ ਸਨ, ਜਿਨ੍ਹਾਂ ਦੀ ਮੇਰੇ ਨਜ਼ਦੀਕ ਅਜੇ ਤੀਕ ਕਦਰ ਸੀ। ਪਰ ਮੇਰਾ ਦੋਸਤ ਆਪਣੀ ਜ਼ਿੱਦ ਤੇ ਕਾਇਮ ਸੀ। ਮੈਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਨਿਸਫਲ, ਕਿਉਂਕਿ ਉਹ ਮੇਰਾ ਪ੍ਰਾਹੁਣਾ ਸੀ, ਮੇਰੇ ਘਰ ਠਹਿਰਿਆ ਹੋਇਆ ਸੀ। ਮੈਂ ਉਹਦੀਆਂ ਮਿੰਨਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਮੇਰੀ ਇੱਕ ਨਾ ਸੁਣੀ। ਅਖੀਰ ਮਜਬੂਰ ਹੋ ਕੇ ਮੈਂ ਕਿਹਾ, ਜੇ ਜ਼ਰੂਰ ਤੂੰ ਗਾਣਾ ਸੁਣਨਾ ਹੈ, ਟੈਕਸੀ ਲੈ ਕੇ ਜਨਾਬ ਇਕੱਲੇ ਚਲੇ ਜਾਣ, ਮੈਂ ਜਿਵੇਂ ਕਿਵੇਂ ਘਰ ਪਹੁੰਚ ਜਾਵਾਂਗਾ। ਮੇਰੇ ਮੂੰਹੋਂ ਇਹ ਸੁਣਦਿਆਂ ਸਾਰ ਉਸ ਨੂੰ ਜਿਵੇਂ ਅੱਗ ਲੱਗ ਗਈ। ਇੱਕ ਜ਼ੋਰ ਦਾ ਮੁੱਕਾ ਉਸ ਮੇਰੇ ਮੂੰਹ ਤੇ ਮਾਰਿਆ ਤੇ ਟੈਕਸੀ ਵਿੱਚ ਬੈਠ ਕੇ ਚਲਾ ਗਿਆ। ਮੇਰੇ ਦੰਦਾਂ ਵਿੱਚੋਂ ਲਹੂ ਨਿਕਲ ਆਇਆ। ਘਰ ਪੁੱਜਣ ਤੇ ਮੇਰੀ ਗੱਲ੍ਹ ਦਾ ਉਹ ਪਾਸਾ ਸੁੱਜ ਗਿਆ। ਸਵੇਰ ਦੇ ਕੋਈ 4 ਵਜੇ ਸਨ। ਮੈਂ ਘੂਕ ਸੁੱਤਾ ਪਿਆ ਸਾਂ ਕਿ ਮੇਰੇ ਕਮਰੇ ਦਾ ਦਰਵਾਜ਼ਾ ਕਿਸੇ ਨੇ ਖਟਖਟਾਇਆ। ਮੈਂ ਉੱਠ ਕੇ ਵੇਖਿਆ, ਮੇਰਾ ਦੋਸਤ ਸੀ। ਗੁੱਸਾ ਅਜੇ ਵੀ ਉਸ ਦਾ ਉਂਝ ਦਾ ਉਂਝ ਸੀ। ਸ਼ਰਾਬ ਉਸਨੇ ਹੋਰ ਪੀਤੀ ਸੀ। ਉਸ ਦੇ ਕਦਮ ਇੱਕ ਥਾਂ ਨਹੀਂ ਸਕਨ ਟਿਕ ਰਹੇ। ਕਮਰੇ ਵਿੱਚ ਵੜਦਿਆਂ ਸਾਰ ਉਹ ਕਹਿਣ ਲੱਗਾ, ਮੇਰਾ ਸਮਾਨ ਟੈਕਸੀ ਵਿੱਚ ਰਖਵਾ ਦਿਓ। ਮੈਂ ਚੁੱਪ ਰਿਹਾ, ਪਰ ਆਪਣੇ ਫੈਸਲੇ ਤੇ ਉਹ ਕਾਇਮ ਸੀ। ਨੌਕਰ ਨੂੰ ਉਸੇ ਵੇਲੇ ਉਠਾਉਣਾ ਮੈਂ ਮੁਨਾਸਬ ਨਾ ਸਮਝਿਆ। ਕੁਝ ਸਮਾਨ ਉਸ ਦਾ ਮੈਂ ਚੁੱਕਿਆ, ਕੁਝ ਉਸਨੇ ਆਪ ਚੁੱਕਿਆ ਤੇ ਜਦੋਂ ਟੈਕਸੀ ਵਿੱਚ ਸਭ ਚੀਜ਼ਾਂ ਰੱਖੀਆਂ ਗਈਆਂ, ਅਫ਼ਸੋਸ ਨਾਲ ਭਰਿਆ ਆਪਣਾ ਹੱਥ ਮੈਂ ਉਸਦੇ ਹੱਥ ਨਾਲ ਮਿਲਾਉਣ ਲਈ ਅੱਗੇ ਕੀਤਾ, ਪਰ ਅੱਬੜਵਾਹੇ ਇੱਕ ਮੁੱਕਾ ਹੋਰ ਕੱਸ ਕੇ ਮੇਰੇ ਮੂੰਹ ਤੇ ਉਸ ਮਾਰਿਆ ਤੇ ਟੈਕਸੀ ਵਿੱਚ ਬੈਠ ਕੇ ਚਲਾ ਗਿਆ। ਹੈਰਾਨ ਪਰੇਸ਼ਾਨ ਮੈਂ ਕਿਤਨਾ ਚਿਰ ਉੱਥੇ ਦਾ ਉੱਥੇ ਖਲੋਤਾ ਰਿਹਾ। ਕਮਰੇ ਵਿੱਚ ਆ ਕੇ ਮੈਂ ਵੇਖਿਆ, ਮੇਰੇ ਮੂੰਹ ਵਿੱਚੋਂ ਲਹੂ ਫੇਰ ਨਿਕਲ ਰਿਹਾ ਸੀ ਤੇ ਕੁਝ ਚਿਰ ਬਾਅਦ ਮੇਰੀ ਦੂਜੀ ਗੱਲ੍ਹ ਵੀ ਸੁੱਜ ਗਈ। ਕਿਣਮਿਣ ਕਿਣਮਿਣ ਬੇਦਿਲੀ ਜਿਹੀ ਬਾਰਿਸ਼ ਸਾਰੀ ਰਾਤ ਹੁੰਦੀ ਰਹੀ, ਹੁੰਦੀ ਰਹੀ। ਕੋਈ 6 ਵਜੇ ਸਵੇਰੇ, ਅਜੇ ਦਿਨ ਨਹੀਂ ਸੀ ਨਿਕਲਿਆ ਕਿ ਮੇਰਾ ਦਰਵਾਜ਼ਾ ਫੇਰ ਖਟਖਟਾਇਆ ਗਿਆ। ਉੱਠ ਕੇ ਮੈਂ ਚਿਟਕਣੀ ਖੋਲ੍ਹੀ, ਮੇਰਾ ਦੋਸਤ ਫੇਰ ਸੀ। ਜੇਬਾਂ ਵਿੱਚ ਹੱਥ ਪਾਏ ਆਕੜ ਕੇ ਖਲੋਤਾ ਹੋਇਆ। ਮੇਰਾ ਓਵਰਕੋਟ ਇੱਥੇ ਰਹਿ ਗਿਆ ਏ, ਮੈਨੂੰ ਵੇਖਦੇ ਉਹ ਕਹਿਣ ਲੱਗਾ। ਮੈਂ ਉਸ ਨੂੰ ਯਾਦ ਕਰਵਾਇਆ, ਰਾਤੀਂ ਜਦੋਂ ਆਇਆ ਸੀ, ਓਵਰਕੋਟ ਉਸ ਨਹੀਂ ਸੀ ਪਾਇਆ ਹੋਇਆ। ਓਵਰਕੋਟ ਵਿੱਚ ਉਸ ਦਾ ਬਟੂਆ ਸੀ। ਬਟੂਏ ਵਿੱਚ 2500 ਰੁਪਏ ਦੇ ਨੋਟ ਸਨ। ਗੱਲਾਂ-ਗੱਲਾਂ ਵਿੱਚ ਮੈਂ ਉਸ ਤੋਂ ਪੁੱਛ ਲਿਆ ਕਿ ਉਹ ਗਾਣਾ ਸੁਣਨ ਕਿੱਥੇ ਗਿਆ ਸੀ, ਪਰ ਮੇਰੇ ਦੋਸਤ ਨੂੰ ਜ਼ਰਾ ਇਤਬਾਰ ਨਾ ਆਇਆ ਕਿ ਉਹਦਾ ਓਵਰਕੋਟ ਹੋਰ ਕਿਤੇ ਰਹਿ ਗਿਆ ਸੀ। ਮੈਨੂੰ ਬੁਰਾ ਭਲਾ ਕਹਿੰਦਾ ਉਹ ਚਲਾ ਗਿਆ। ਮੋਟਰ ਵਿੱਚ ਬੈਠ ਕੇ ਪੁਲਿਸ ਤੇ ਪਤਾ ਨਹੀਂ ਕਿਸ ਕਿਸ ਦੀਆਂ ਧਮਕੀਆਂ ਦੇ ਰਿਹਾ ਸੀ। ਉਸ ਦੇ ਜਾਣ ਤੋਂ ਬਾਅਦ ਮੈਂ ਤੌਬਾ ਕੀਤੀ, ਜੇ ਮੈਂ ਕਦੀ ਸ਼ਰਾਬ ਪੀਆਂ, ਕਦੀ ਸ਼ਰਾਬੀ ਦਾ ਜੇ ਮੈਂ ਸੰਗ ਕਰਾਂ।
ਅਗਲੇ ਰੋਜ਼ ਸੁੱਜਾ ਹੋਇਆ ਮੂੰਹ ਲੈ ਕੇ ਮੈਂ ਦਫ਼ਤਰ ਕੀ ਜਾਂਦਾ, ਪਰ ਆਪਣੇ ਇੱਕ ਮਾਤਹਿਤ ਨੂੰ ਬੁਲਵਾ ਕੇ ਮੈਂ ਸਾਰੀ ਗੱਲ ਸਮਝਾਈ ਤੇ ਉਸ ਗਾਣ ਵਾਲੀ ਦੇ ਘਰ ਭੇਜਿਆ। ਕੁਝ ਉਸ ਨੂੰ ਰੱਬ ਦਾ ਡਰ ਆਇਆ, ਕੁਝ ਮੇਰੇ ਸਰਤੇਪ ਦਾ ਖੌਫ। ਈਦਨ ਬਾਈ ਨੇ ਕੋਟ ਤੇ ਬਟੂਆ ਉਂਝ ਦੇ ਉਂਝ ਮੈਨੂੰ ਭਿਜਵਾ ਦਿੱਤੇ। ਜਿਸ ਹੋਟਲ ਵਿੱਚ ਅਕਸਰ ਉਹ ਮੇਰਾ ਦੋਸਤ ਠਹਿਰਦਾ ਹੁੰਦਾ ਸੀ, ਮੈਂ ਉੱਥੇ ਪੁੱਛਵਾਇਆ। ਮੇਰਾ ਅੰਦਾਜ਼ਾ ਠੀਕ ਸੀ। ਮਸਾਂ ਉਹ ਨਾਸ਼ਤੇ ਲਈ ਉੱਠਿਆ ਸੀ ਕਿ ਮੈਂ ਓਵਰਕੋਟ ਤੇ ਬਟੂਆ ਉਹਨੂੰ ਪਹੁੰਚਵਾ ਦਿੱਤਾ। ਉਹ ਦਿਨ ਤੇ ਅੱਜ ਦਿਨ ਮੈਂ ਸ਼ਰਾਬ ਨੂੰ ਕਦੀ ਹੱਥ ਨਹੀਂ ਲਾਇਆ, ਪਰ ਸ਼ਰਾਬੀ ਦਾ ਸੰਗ, ਅੰਗੀਠੀ ਤੇ ਪਈ ਬਰਾਂਡੀ ਦੀ ਇਹ ਬੋਤਲ ਮੇਰੇ ਇਸ ਇਕਰਾਰ ਨੂੰ ਕਈ ਦਿਨਾਂ ਤੋਂ ਝੁਠਲਾ ਰਹੀ ਹੈ। ਪਰ ਮੇਰੀ ਤ੍ਰੀਮਤ ਦੀ ਰਾਏ ਹੈ, ਘਰ ਵਿੱਚ ਬਰਾਂਡੀ ਵੇਲੇ ਕੁਵੇਲੇ ਲਈ ਚੰਗੀ ਹੁੰਦੀ ਹੈ। ਬੱਚੇ ਨੂੰ ਖਾਂਸੀ ਹੋਵੇ, ਨਜ਼ਲਾ ਹੋਵੇ, ਇੱਕ ਚਮਚ ਨਾਲ ਆਰਾਮ ਆ ਜਾਂਦਾ ਹੈ। ਤੇ ਮੈਂ ਸੋਚਦਾ ਹਾਂ, ਇਸ ਬੋਤਲ ਨੂੰ ਚੁੱਕ ਕੇ ਦਵਾਈਆਂ ਵਾਲੀ ਅਲਮਾਰੀ ਵਿੱਚ ਰੱਖਾਂ ਜਾਂ ਨਾ ਰੱਖਾਂ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।